ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤਰੀਕ 15 ਅਗਸਤ 2025, ਦਿਨ ਸ਼ੁੱਕਰਵਾਰ, ਸਮਾਂ ਸਵੇਰ ਦੇ 6:40 ਹੋ ਗਏ। ਆਪਾਂ ਨਹਾ ਧੋ ਕੇ ਰੈਡੀ ਆ। ਹੁਣ ਅੱਗੇ ਇੱਕ ਵਾਰੀ ਨਹਾ ਲਏ ਆ, ਆਪਾਂ ਇਸ਼ਨਾਨ ਕਰਾਂਗੇ ਗੁਰਦੁਆਰਾ ਸਾਹਿਬ ਜਾ ਕੇ। ਨਾਲ ਦਾ ਬਸ ਨਹਾ ਰਿਹਾ ਵਾ ਤੇ ਰਾਤੀ ਆਪਾਂ ਕੱਪੜੇ ਧੋਤੇ ਸੀਗੇ, ਉਹ ਸੁੱਕ ਗਏ ਆ। ਬਾਕੀ ਆਪਾਂ ਬਦਾਮ ਤੇ ਦਾਖਾਂ ਭਿਉਂਤੀਆਂ, ਇਹ ਵੀ ਜ਼ਰੂਰੀ ਹੈ। ਨਾਲ ਨਾਲ ਸਾਈਕਲਿੰਗ ਕਰਦੇ ਹੋਏ ਸਿਹਤ ਦਾ ਖਿਆਲ ਰੱਖਣਾ ਬਹੁਤ ਜ਼ਰੂਰੀ ਹੈ। ਚੈਨ ਤੇ ਵੀ ਆਪਾਂ ਲਿਊਬ ਵਗੈਰਾ ਲਾਤਾ ਸਾਫ਼ ਕਰਕੇ, ਸਾਰੇ ਸਾਈਕਲ ਤੇ ਕੱਪੜਾ ਮਾਰਤਾ, ਮਿੱਟੀ ਲੱਗੀ ਹੋਈ, ਮੀਂਹ ਪੈਂਦਾ ਸੀ ਕਰਕੇ। ਲਿਊਬ ਲਾਉਣੀ ਜ਼ਰੂਰੀ ਆ ਬਾਈ, ਨਹੀਂ ਤਾਂ ਸਾਈਕਲ ਸੁੱਕੀ ਚੈਨ ਚੱਲ ਕੇ ਖਰਾਬ ਕਰਦਾ ਬਾਅਦ ਚੋਂ। ਵਧੀਆ ਚੀਜ਼ ਹੈ ਆਹ ਲਿਊਬ ਆ ਵੀ। ਗਰੀਸ ਵਗੈਰਾ ਲਾਉਣ ਨਾਲੋਂ ਤੁਸੀਂ ਆਹ ਲਿਊਬ ਲਾ ਸਕਦੇ ਆ, ਡਿਕੈਥਲਨ ਤੋਂ 300 ਰੁਪਏ ਦੀ ਮਿਲ ਜਾਂਦੀ ਹੈ। ਇਹਦੇ ਨਾਲ ਕੱਪੜੇ ਵਗੈਰਾ ਕਾਲੇ ਨਹੀਂ ਹੁੰਦੇਗੇ ਤੇ ਵਧੀਆ ਚੀਜ਼ ਆ ਬਈ। ਤੇ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ। ਅੰਦਰ ਜਾ ਕੇ ਗੁਰੂ ਮਹਾਰਾਜ ਦੀ ਹਾਜ਼ਰੀ ਭਰਦੇ ਹਾਂ। ਕਰੋ ਜੀ ਦਰਸ਼ਨ ਤੁਸੀਂ ਵੀ ਗੁਰਦੁਆਰਾ ਸਾਹਿਬ ਦੇ। ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ ਤਖ਼ਤ ਸ਼੍ਰੀ ਕੇਸਗੜ੍ਹ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਵਿਖੇ। ਇਸ ਜਗ੍ਹਾ ਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਵਿਸਾਖੀ ਵਾਲੇ ਦਿਨ 1699 ਈਸਵੀ ਵਿੱਚ ਪੰਜ ਪਿਆਰਿਆਂ ਨੂੰ ਅੰਮ੍ਰਿਤ ਦੀ ਦਾਤ ਬਖਸ਼ੀ ਤੇ ਮਾਤਾ ਸਾਹਿਬ ਕੌਰ ਜੀ ਨੂੰ ਖਾਲਸਾ ਦੀ ਮਾਤਾ ਦਾ ਦਰਜਾ ਦਿੱਤਾ। ਇਸ ਜਗ੍ਹਾ ਦੀ ਸਥਾਪਨਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ 1665 ਈਸਵੀ ਵਿੱਚ ਕੀਤੀ। ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸੀਸਗੰਜ ਸ਼੍ਰੀ ਅਨੰਦਪੁਰ ਸਾਹਿਬ। ਇਸ ਜਗ੍ਹਾ ਦੀ ਸਥਾਪਨਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਯਾਦ ਰੱਖਦਿਆਂ ਹੋਏ ਕੀਤੀ। ਇਸ ਜਗ੍ਹਾ ਤੇ ਜੋ ਬੁੰਗਾ ਬਣਿਆ ਹੋਇਆ, ਇਸ ਜਗ੍ਹਾ ਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪਿਤਾ ਜੀ ਦਾ ਸੀਸ ਦਾ ਸੰਸਕਾਰ ਕੀਤਾ। ਭਾਈ ਜੈਤਾ ਜੀ ਦਿੱਲੀ ਤੋਂ ਮੁਗਲਾਂ ਤੋਂ ਹਾਰ ਨਾ ਮੰਨਦੇ ਹੋਏ ਗੁਰੂ ਤੇਗ ਬਹਾਦਰ ਜੀ ਦਾ ਸੀਸ ਅਨੰਦਪੁਰ ਸਾਹਿਬ ਵਿਖੇ ਲੈ ਕੇ ਆਏ। ਬਾਕੀ ਅੱਗੇ ਦੇ ਇਤਿਹਾਸ ਲਈ ਆਪਾਂ ਤਸਵੀਰਾਂ ਨਾਲ ਅਟੈਚ ਕਰ ਦਿੱਤੀਆਂ। ਕਈ ਵਾਰ ਕੋਈ ਗਲਤੀ ਬਲਤੀ ਮਾਫ ਹੋ ਜਾਂਦੀ ਹੈ ਤਾਂ ਤੁਸੀਂ ਇਤਿਹਾਸ ਇਸ ਜਗ੍ਹਾ ਤੇ ਰੋਕ ਕੇ ਪੜ੍ਹ ਸਕਦੇ ਹੋ। ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਗੁਰੂ ਕੇ ਮਹਿਲ ਭੋਰਾ ਸਾਹਿਬ। ਇਸ ਜਗ੍ਹਾ ਤੇ ਭੋਰਾ ਬਣਿਆ ਹੈ ਜਿਸ ਵਿੱਚ ਗੁਰੂ ਤੇਗ ਬਹਾਦਰ ਜੀ ਤਪੱਸਿਆ ਕਰਦੇ ਸਨ। ਇਹ ਜਗ੍ਹਾ ਦੀ ਸਥਾਪਨਾ ਗੁਰੂ ਤੇਗ ਬਹਾਦਰ ਜੀ ਨੇ ਕੀਤੀ। ਇਸ ਜਗ੍ਹਾ ਤੇ ਗੁਰੂ ਜੀ ਨੇ ਆਪਣਾ ਘਰ ਬਣਵਾਇਆ ਤੇ ਇਸ ਜਗ੍ਹਾ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਮੁੱਢਲੀ ਵਿੱਦਿਆ ਪ੍ਰਾਪਤ ਕੀਤੀ। ਇਸ ਜਗ੍ਹਾ ਤੇ ਤਿੰਨ ਸਾਹਿਬਜ਼ਾਦਿਆਂ ਦਾ ਜਨਮ ਹੋਇਆ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਤੇ ਬਾਬਾ ਜ਼ੋਰਾਵਰ ਸਿੰਘ ਜੀ। ਮਾਤਾ ਗੁਜਰੀ ਜੀ ਵੀ ਇਸ ਜਗ੍ਹਾ ਤੇ ਹੀ ਰਹਿੰਦੇ ਸਨ ਤੇ ਮਾਤਾ ਗੁਜਰੀ ਜੀ ਨੇ ਆਪਣੇ ਪੁੱਤਰ ਗੋਬਿੰਦ ਰਾਏ ਨੂੰ ਮੁੱਢਲੀ ਸਿੱਖਿਆ ਇੱਥੇ ਹੀ ਦਿੱਤੀ।
ਬਾਕੀ ਆਪਾਂ ਇਤਿਹਾਸ ਦੀਆਂ ਤਸਵੀਰਾਂ ਇਸ ਵਿੱਚ ਨਾਲ ਅਟੈਚ ਕਰ ਦਿੱਤੀਆਂ, ਤੁਸੀਂ ਰੋਕ ਕੇ ਇਤਿਹਾਸ ਪੜ੍ਹ ਸਕਦੇ ਹੋ। ਕਈ ਵਾਰੀ ਇਤਿਹਾਸ ਪੜ੍ਹਦਿਆਂ ਅੱਖਰ ਵਾਧਾ ਘਾਟਾ ਹੋ ਜਾਂਦਾ ਹੈ ਤਾਂ ਅਣਜਾਣ ਬੱਚੇ ਸਮਝ ਕੇ ਮਾਫ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਈ, ਆਪਣੇ ਕੋਲ ਕਾਲੀ ਲੋਰ ਹੈ ਨਹੀਂ ਸੀ, ਆਪਾਂ 500 ਰੁਪਏ ਦੀ ਕਾਲੀ ਲੋਰ ਲੈ ਲਈ ਆ ਤੇ ਆਪਾਂ ਸੈੱਟ ਕਰਾਉਣੀ ਸੀਗੀ। ਬਾਈ ਹੋਣਾਂ ਕੋਲ ਟਾਈਮ ਹੈ ਨਹੀਂ ਸੀਗਾ ਤੇ ਆਪਾਂ ਆਪ ਹੀ ਆ ਗਏ ਦੁਕਾਨ ਤੇ ਸੈੱਟ ਕਰਨ। ਦੇਖੋ ਬਈ, ਐਵਰਗ੍ਰੀਨ ਆ ਬਈ ਦੁਕਾਨ ਦਾ ਨਾਂ। ਬਾਈ ਹੋਣਾਂ ਦਾ ਬਹੁਤ ਬਹੁਤ ਧੰਨਵਾਦ ਆ, ਟੇਲਰ ਸਾਹਿਬ ਬੈਠੇ ਆ। ਆਪਾਂ ਸੈੱਟ ਕਰ ਲਈ ਆ ਬਈ, ਆਹ ਦੁਕਾਨ ਸੀਗੀ। ਧੰਨਵਾਦ ਬਾਈ ਹੋਣਾਂ ਦਾ, ਐਵਰਗ੍ਰੀਨ ਵਾਲਿਆਂ ਦਾ। ਚਲੀਏ ਬਈ। ਜਿਵੇਂ ਲੰਗਰ ਪ੍ਰਸ਼ਾਦਾ ਆਪਾਂ ਛਕ ਲਿਆ ਸੀਗਾ ਤੇ ਹੁਣ ਅੱਗੇ ਦਾ ਹੀ ਮੈਪ ਬਣਾਈ ਜਾਂਦੇ ਆ, ਦੇਖਦੇ ਆ ਅੱਗੇ ਕਿੱਥੇ ਜਾਣਾ। ਵਿਰਾਸਤੇ ਖਾਲਸਾ ਦੇਖ ਕੇ ਉਸ ਤੋਂ ਬਾਅਦ ਅਸੀਂ ਅੱਗੇ ਨਿਕਲਦੇ ਆ। ਅੱਗੇ ਆਪਣਾ ਹੋਊਗਾ ਅੱਜ 70-80 ਕਿਲੋਮੀਟਰ ਦਾ ਸਫ਼ਰ, ਬਾਕੀ ਦੇਖ। ਗੱਡੀਆਂ ਤਿਆਰ ਆ ਬਈ ਜਮਾਂ ਬਿਲਕੁਲ। ਚੱਲੇ ਆ ਹੁਣ ਦੂਜੀ ਮੰਜ਼ਿਲ ਤੋਂ ਸਾਈਕਲ ਲਾਹੁਣੇ ਥੱਲੇ। ਕੱਲ੍ਹ ਦਾ ਪੂਰਾ ਜ਼ੋਰ ਲੱਗ ਗਿਆ ਸੀ ਆਪਣਾ ਤੇ ਅੱਜ ਦੇਖਦੇ ਆ ਵੀ ਪੌੜੀਆਂ ਉੱਤੋਂ ਦੀ ਬਹਿ ਕੇ ਲੰਘਦੇ ਆ ਕਿ ਕਿਵੇਂ ਰੋੜ੍ਹ ਕੇ ਲੰਘਾਉਂਦੇ ਆ। ਆਹ ਦੇਖ ਲਓ, ਇੱਥੇ ਜਾਣਾ ਥੱਲੇ ਆਪਾਂ, ਉਹ ਮੇਨ ਡੋਰ ਆ, ਉਹ ਉੱਥੇ ਜਾਣਾ ਬਾਬੇ ਨੂੰ ਚਾਬੀ ਜਮ੍ਹਾਂ ਕਰਾ ਕੇ ਤੇ ਉਦੋਂ ਬਾਅਦ ਚੱਲਦੇ ਆ ਅੱਗੇ ਵਿਰਾਸਤੇ ਖਾਲਸਾ। ਆਹ ਦੇ ਵੀ ਐਂ ਲਾਹੁਣੇ ਹੌਲੀ ਹੌਲੀ ਸਾਈਕਲ ਪੌੜੀਆਂ ਉੱਤੋਂ। ਕਿਵੇਂ ਜਾਂਦਾ ਸਹੀ?
ये जगह बहुत ही खतरनाक है।
ਪੂਰੀ ਖਤਰਨਾਕ ਜਗ੍ਹਾ ਬਈ। ਸਾਈਕਲ ਲਾਹ ਲਿਆਂਦੇ ਉੱਪਰੋਂ ਬਈ ਤੇ ਚਾਬੀ ਕਰਾ ਦੀ ਬਾਬੇ ਨੂੰ ਜਮ੍ਹਾਂ ਆਪਾਂ ਤੇ ਪਾ ਤੇ ਆ ਚਾਲੇ ਬਈ ਅੱਗੇ ਨੂੰ। ਵਿਰਾਸਤੇ ਖਾਲਸਾ ਪਹੁੰਚ ਗਏ ਸੀ ਬਈ ਅੱਜ ਤੇ 15 ਅਗਸਤ ਕਰਕੇ ਇੱਥੇ ਛੁੱਟੀ ਅੱਜ। ਹੁਣ ਨਿਕਲਦੇ ਆ ਅੱਗੇ ਫਿਰ। ਮੌਸਮ ਹੋ ਗਿਆ, ਮੀਂਹ ਆਈ ਜਾਂਦਾ ਤੇ ਆਪਾਂ ਬੈਗ ਬੂਗ ਲਿਫਾਫੇ 'ਚ ਪਾ ਲਏ ਆ ਤੇ ਲੱਗਦਾ ਆਪਾਂ ਨੂੰ ਮੀਂਹ ਘੇਰੂਗਾ ਰਾਹ ਦੇ ਵਿੱਚ। ਹਜੇ ਆਪਾਂ ਮਸਾਂ ਮੈਨੂੰ ਲੱਗਦਾ 5-7 ਕਿਲੋਮੀਟਰ ਆਏ ਹੋਵਾਂਗੇ। ਮੀਂਹ ਦਾ ਪੂਰਾ ਹੋਇਆ ਪਿਆ ਕੰਮ। ਤੇ ਪੰਜਾਬ ਦੇ ਨਾਇਗਰਾ ਫਾਲ ਤੇ ਪਹੁੰਚ ਚੁੱਕੇ ਅਸੀਂ। ਕਰੋ ਚੈੱਕ ਬਈ, ਵਿਊ ਚੈੱਕ ਕਰੋ, ਸਿਰਾ ਵਿਊ ਆ।
ਸਾਈਕਲ ਪੂਰਾ ਸਿਰਾ ਬਾਬਿਓ, ਕੋਈ ਇਹਨੂੰ ਚੜ੍ਹਾਈ ਤੋਂ ਕੋਈ ਡਿੱਕਾ ਨਹੀਂਗਾ, ਵੱਟਿਆਂ ਵੁੱਟਿਆਂ ਤੋਂ ਦੀ ਸਾਰੇ ਆਏ ਪੂਰਾ ਵਧੀਆ ਤੁਰੀ ਗਿਆ ਸਿਰਾ ਐਨ। ਦੇਖੋ ਉਹ ਜਗ੍ਹਾ ਤੇ ਉਹ ਉੱਥੇ ਲੈ ਕੇ ਗਈ ਸਾਈਕਲ ਆਪਾਂ। ਜੀ ਬਈ ਆਪਾਂ ਆ ਗਏ ਸੀਗੇ 34 ਕਿਲੋਮੀਟਰ, ਆਪਾਂ ਚਾਹ ਦੀ ਬ੍ਰੇਕ ਲਈ ਸੀਗੀ। ਉਸ ਤੋਂ ਬਾਅਦ ਹੁਣ ਆਪਾਂ ਇੱਥੇ ਨਹਿਰ ਤੇ ਆ ਕੇ ਖੜੇ ਆ। ਵਿਊ ਚੈੱਕ ਕਰੋ ਕਿੱਡਾ ਵਧੀਆ ਵਾ। ਆਪਣਾ ਚੰਡੀਗੜ੍ਹ ਇੱਥੋਂ 50 ਕਿਲੋਮੀਟਰ ਰਹਿ ਗਿਆ, ਹੋ ਸਕਦਾ ਆਪਾਂ ਚੰਡੀਗੜ੍ਹ ਪਹੁੰਚ ਜਾਈਏ ਤੇ ਨਹੀਂ ਫਿਰ ਆਪਾਂ ਰਾਹ 'ਚ ਕੋਈ ਟਿਕਾਣਾ ਲੱਭਦੇ ਹਾਂ ਗੁਰਦੁਆਰਾ ਸਾਹਿਬ ਤੇ ਜਾਂ ਫਿਰ ਪੰਪ ਤੇ ਕਿਤੇ ਲਾਵਾਂਗੇ ਟੈਂਟ। ਟੈਂਟ ਦਾ ਅੱਜ ਪਹਿਲਾਂ ਐਕਸਪੀਰੀਅੰਸ ਲੈਂਦੇ ਹਾਂ। ਭੁੱਖ ਲੱਗੀ ਸੀ, ਬਾਈ ਕੋਲੋਂ ਬਰਗਰ ਖਾਣ ਆਏ ਤੇ ਬਾਈ ਥੋੜਾ ਜਿਹਾ ਬਿਜ਼ੀ ਆ।
ਬਾਈ ਦਾ ਫੋਨ ਆ ਗਿਆ
ਬਾਈ ਕਹਿੰਦਾ ਮੈਂ ਫੋਨ ਫਾਨ ਸੁਣਨਾ, ਇਦੋਂ ਬਾਅਦ ਬਰਗਰ ਬਣਾ ਕੇ ਦੇਊਂਗਾ।
ਟਾਕ ਦਾ।
ਕਿੰਨੀ ਕੁ ਭੁੱਖ ਲੱਗੀ ਆ ਇਹ?
ਨਹੀਂ, ਇੰਨੀ ਨੀ ਲੱਗੀ ਆਪਾਂ ਨੂੰ, ਆਪਾਂ ਕੱਢ ਲਈਦਾ ਕੰਮ, ਔਖਾ ਔਖਾ ਕੱਢ ਲਈਦਾ।
ਸਰ ਜੂਗਾ ਕੰਮ? ਬਰਗਰ ਤੋਂ ਬਾਅਦ ਰੋਟੀਆਂ ਕਿੰਨੀਆਂ ਖਾਣੀਆਂ?
ਮਿਲ ਗਈਆਂ ਤਾਂ ਠੀਕ ਆ, ਨਾ ਮਿਲਿਆ ਤਾਂ।
ਪ੍ਰਸ਼ਾਦਾ ਮਿਲਿਆ ਨਹੀਂ ਬਈ ਤੇ ਬਰਗਰ ਨਾਲ ਹੀ ਡੰਗ ਸਾਰਨਾ ਪੈਣਾ।
ਰਗੜ।
ਸਵਾਦ ਆ ਵੈਸੇ। ਕੱਲ ਮਿਲਦੇ। ਹਾਂਜੀ ਵੀ ਰਾਤ ਦੇ 12 ਵੱਜ ਗਏ ਤੇ ਆਪਣੇ ਜੱਸੂ ਮਿੱਤਰ ਦਾ ਬਹੁਤ ਬਹੁਤ ਧੰਨਵਾਦ। ਬਾਈ ਨੇ ਆਪਦੇ ਮਿੱਤਰਾਂ ਨੂੰ ਭੇਜਿਆ, ਆਪਾਂ ਨੂੰ ਗੱਡੀ ਤੇ ਲੈ ਕੇ ਗਏ ਤੇ ਬਈ ਖਾਣਾ ਖਵਾ ਕੇ ਆਪਾਂ ਨੂੰ ਗੁਰਦੁਆਰਾ ਸਾਹਿਬ ਛੱਡ ਕੇ ਗਏ ਆ। ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਬਾਈ ਜੇ ਇਤਿਹਾਸ ਬੋਲਣ ਦੇ ਵਿੱਚ ਆਪਣੇ ਤੋਂ ਕੋਈ ਗਲਤੀ ਫਲਤੀ ਹੁੰਦੀ ਤਾਂ ਮਾਫ ਕਰਿਓ ਆਪਾਂ ਨੂੰ। ਤੇ ਬਾਕੀ ਕੱਲ੍ਹ ਦਾ ਆਪਣਾ ਟੂਰ ਹੈਗਾ ਚੰਡੀਗੜ੍ਹ ਤੋਂ ਆਪਾਂ ਜਾਵਾਂਗੇ ਕੁਰੂਕਸ਼ੇਤਰ, ਆਪਣਾ ਇੱਥੋਂ 80 ਕਿਲੋਮੀਟਰ ਪਊਗਾ। ਕੱਲ੍ਹ ਮਿਲਦੇ ਹਾਂ ਬਈ।